ਵੇ ਫਕੀਰੋ, ਵੇ ਬੂਹਾ ਖੋਲੋ ਫਕੀਰੋ।
ਮੰਮਾ, ਆ ਗਈ ਏਂ? ਕਿੱਥੇ ਰਹਿ ਗਈ ਸੀ?
ਰਾਜਕੁਮਾਰਾਂ ਦੇ ਰਾਜ ਮਹਿਲਾਂ 'ਚ। ਮਾਮਿਆਂ ਘਰ ਗਈ ਸੀ, ਰੱਖੜੀ ਦਿੱਤੀ ਅਗਲਿਆਂ ਨੇ, ਪਿਓ ਨੂੰ ਸੱਦ। ਵੇ ਨਿਆਣਿਓ, ਸੱਦੋ ਆਪਣੇ ਪਿਓ ਨੂੰ ਤੇ ਆ ਵੇਖੋ ਸਮਾਨ, ਉਹਨੂੰ ਕਹੋ ਆ ਕੇ ਮੇਰੇ।
ਡੈਡੀ, ਮੰਮੀ ਵੀ ਸੱਦਦੀ ਆ।
ਹਾਂ, ਪੇਕਿਆਂ ਨੇ ਦਿੱਤਾ ਕਿ ਮਾਮਿਆਂ ਨੇ ਦਿੱਤਾ ਕਿ ਨਹੀਂ ਦਿੱਤਾ ਕਾਕੇ? ਹੈਂ, ਦੱਸ। ਆ ਗਵਾਹ, ਨਿੱਕਾ ਜਿਹਾ ਚੂਚਾ, ਇਹਨੂੰ ਪੁੱਛ, ਸੇਵੀਆਂ ਖਾਧੀਆਂ? ਹੈਂ, ਮੀਟ ਖਾਧਾ? ਬਰਫੀਆਂ ਖਾਧੀਆਂ? ਮੈਂ ਨਹੀਂ ਸਭ ਕੁਝ ਖਾਧਾ। ਉਹ ਵਿਚਾਰਾ ਉਹੀ ਸਹਿਮ ਗਿਆ ਮੇਰੀ ਆਵਾਜ਼ ਸੁਣ ਕੇ। ਆ ਵੇਖ, ਮੇਰਿਆਂ ਭਰਾਵਾਂ ਨੇ ਸੂਟ ਦਿੱਤੇ, ਬੂਟ ਦਿੱਤੇ, ਮੈਂ ਅੜਿਆ ਨਿਆਣਿਆਂ ਤੱਕ ਲਾਏ, ਮੇਰੇ ਸਕਿਆਂ ਭਰਾਵਾਂ, ਮੇਰੇ ਰਾਜਕੁਮਾਰਾਂ ਨੇ। ਆ ਵੇਖ, ਫਰਾਕ ਦਿੱਤੀ ਰੈਡੀਮੇਡ। ਅਗਲੇ ਨੂੰ ਪਤਾ ਸੀ ਨਾ ਕਿ ਪਤਾ ਨਹੀਂ ਸਵਾ ਕੇ ਦਵੇ ਸੂਟ ਕਿ ਨਾ, ਅਗਲੇ ਰੈਡੀਮੇਡ ਦਿੱਤਾ। ਆ ਵੇਖ, ਕਿਹੜਾ ਰੰਗ ਛੱਡਿਆ ਮੇਰੇ ਭਰਾਵਾਂ ਨੇ। ਵੇ ਮਰੂਨ, ਗੁਲਾਬੀ, ਮਰੂਨ, ਦੋਹਰੇ ਦੋਹਰੇ ਰੰਗ ਲਾਏ। ਆ ਬਾਹਰੋਂ ਡਰੈਸ ਲਿਆਈ ਭਾਬੀ, ਮੇਰੀ 24 ਕੈਰਟ ਗੋਲਡ ਭਾਬੀ। ਆ ਡਰੈਸ ਲਿਆਈ, ਵੇਖ, ਪਾਉਣੀ ਭਾਵੇਂ ਮੈਂ ਨਹੀਂ, ਪਰ ਸਾਂਭ ਛੱਡੂੰਗੀ। ਬੈਕਲੈਸ, ਅੜਿਆ ਬੈਕਲੈਸ, ਵਿੱਚੋਂ ਦੀ ਲੱਕ ਵੀ ਦਿਖੂਗਾ ਤੇ ਤੈਨੂੰ ਸਾੜੂਗੀ। ਆ ਵੇਖ, ਕਿਹੜਾ ਰੰਗ ਛੱਡਿਆ ਮੇਰੇ ਭਰਾਵਾਂ ਨੇ, ਹੈਂ? ਵੇਖ, ਸਕੇ ਵੀਰ ਹੋਣ ਵੇ ਰੱਬਾ, ਹੁੰਦੇ ਸਾਰੀ ਉਮਰ ਦੇ ਪੇਕੇ। ਅਜੇ ਫਿਲਮ ਨਹੀਂ ਮੁੱਕੀ, ਇੱਧਰ ਵੇਖ, ਅੱਧੀ ਹੋਰ ਪਈ। ਆ ਵੇਖ ਸੂਟ ਮੇਰੇ ਭਰਾਵਾਂ ਦਿੱਤੇ। ਵੇ ਸੂਟ ਦਿੱਤਾ ਚਿਕਨ ਦਾ। ਕੁਕੜ ਕੁਕੜ, ਬਾਹ ਦੇ ਕਤੋਆ। ਹਾਂ, ਇੱਧਰ ਵਿਖਾਵਾਂ ਕਿਹੜਾ ਰੰਗ ਛੱਡਿਆ, ਹਰਿਆ। ਅਗਲਿਆਂ ਵਰੀ ਵਾਲੇ ਸੂਟ ਰੱਖੜੀਆਂ ਤੇ ਦਿੱਤੇ। ਵੇ ਨਿਆਣਿਓ, ਪਾੜ ਨਾ ਦਿਓ ਲਿਫਾਫੇ ਮਹਿੰਗੇ, ਵੱਡੇ ਸ਼ੋਰੂਮ ਚੋਂ ਲਿਫਾਫੇ ਆਏ, ਜੋੜ ਕੇ ਰੱਖੋ ਬੈੱਡਾਂ ਦੇ ਥੱਲੇ, ਲਿਫਾਫੇ ਨਾ ਪਾੜ ਦਿਓ। ਆਹੋ, ਆ ਵੇਖ ਪੀਲਾ, ਸ਼ਰਮ ਕਰ, 500 ਰੁਪਏ ਦੇ ਲੱਗੇ ਤੇ ਚੀਕਾਂ ਮਾਰਦਾ ਸੀ। ਮੇਰੇ ਭਰਾਵਾਂ ਨੇ 5-5 ਹਜ਼ਾਰਾਂ ਦੇ ਇੱਕ ਇੱਕ ਸੂਟ ਦਿੱਤਾ। ਤੂੰ ਸ਼ਰਮ ਕਰ, ਰੈਡੀਮੇਡ ਫਰਾਕ ਦਿੱਤੀ ਕਾਲੀ। ਹਾਂ, ਇੱਧਰ ਵੇਖ ਫੋਟੋ ਫਰੇਮ, ਸਾਰੇ ਟੱਬਰ ਦੀਆਂ ਫੋਟੋਆਂ ਲਾਓ ਕਹਿੰਦੇ ਉੱਥੇ। ਅਗਲੇ ਸੈਂਟ ਦਿੱਤਾ, ਕਿਹੜੀ ਚੀਜ਼ ਜਿਹੜੇ ਮੇਰੇ ਭਰਾਵਾਂ ਨੇ ਨਹੀਂ ਲੱਦ ਕੇ ਘੱਲੀ। ਤੇ ਤੂੰ ਕੰਜੂਸ। ਵੇ ਮੇਰੇ ਰਾਜੇ ਭਰਾ, ਮੇਰੀ ਭਾਬੀ, ਐਡੀ ਚੰਗੀ ਭਾਬੀ ਕਿਸੇ ਨੂੰ ਨਹੀਂ ਮਿਲੀ। ਹੈਂ, ਕਰ ਗੱਲ, ਇੱਧਰ ਵੇਖ, ਇੱਧਰ ਵੇਖ, ਐਨਕ ਦਿੱਤੀ ਮੁੰਡੇ ਨੂੰ। ਭਾਂਜੇ ਵਾਸਤੇ ਨਿਊਜ਼ੀਲੈਂਡ ਤੋਂ ਲਿਆਏ। ਤੇ ਕਿਹੜੀ ਕਿਹੜੀ ਕਮੀ ਛੱਡੀ ਮੇਰੇ ਭਰਾਵਾਂ ਨੇ। ਇਹ ਹੈਪੀ ਰੱਖੜੀ।